ਏਅਰਪੋਰਟ ਤੋਂ ਰਿਸੀਵ ਕੀਤਾ, ਰਿਸੀਵ ਕਰਕੇ ਇਹਨੂੰ ਹੋਰ ਹੀ ਕਿਤੇ ਛੱਡ ਆਈ, ਆਪਣੇ ਕੋਲ ਤਾਂ ਇਹਨੇ ਰੱਖਿਆ ਹੀ ਨਹੀਂ ਹੈਗਾ। ਕਿਸੇ ਮੁੰਡਿਆਂ ਦੇ ਕੋਲ ਛੱਡ ਆਈ ਹੈ ਵੀ ਇੱਥੇ ਤੂੰ ਰਹਿ ਆਪਣਾ। ਤੇ ਆਪਣੇ ਨਾਲ ਨਹੀਂ,
ਮਤਲਬ ਆਪਣੇ ਨਾਲ ਨਹੀਂ ਰੱਖਿਆ। ਧਰਮ ਪਤਨੀ ਅਕਸਰ ਹੁੰਦਾ ਕਿ ਮੇਰਾ ਪਤੀ ਆਇਆ ਤਾਂ ਮੇਰੇ ਨਾਲ ਰਵੇ।
ਨਾ, ਆਪਣੇ ਨਾਲ ਨਹੀਂ ਰੱਖਿਆ ਇਹਨੇ, ਕਿਤੇ ਛੱਡਿਆ ਹੀ ਵੀ ਇੱਥੇ ਜਿਹੜਾ ਇਹ ਰੂਮ ਮੈਂ ਤੈਨੂੰ ਲੈ ਕੇ ਦਿੰਦੀ ਹਾਂ, ਇੱਥੇ ਇੱਕ ਹਫ਼ਤੇ ਦਾ ਹੀ ਮੈਂ ਰੈਂਟ ਦਿੱਤਾ, ਅੱਗੇ ਜੇ ਤੂੰ ਰਹਿਣਾ ਤਾਂ ਰੈਂਟ ਦੇ ਲਈ ਅਤੇ ਨਾਲੇ ਆਪਣੇ ਕੰਮ ਦਾ ਬੰਦੋਬਸਤ ਕਰ ਲੈ। ਮੇਰਾ ਕੀ ਕਸੂਰ ਹੈ ਮੇਰੇ ਪਰਿਵਾਰ ਦਾ, ਸਾਨੂੰ ਦੱਸੇ ਤਾਂ ਸਹੀ ਵੀ ਕਿਉਂ ਉਹਨੇ ਐਡੀ ਜ਼ਿਆਦਤੀ ਬੇਟੇ ਨਾਲ ਕੀਤੀ। ਉਹਨੂੰ ਇੱਥੋਂ ਮੰਗਾਉਂਦੀ ਹੀ ਨਾ, ਅਸੀਂ ਤਾਂ ਕਹਿੰਦੇ ਅਸੀਂ ਤਾਂ 5 ਸਾਲ ਹੋ ਗਏ ਸੀ, ਅਸੀਂ ਕਿਹਾ ਹੀ ਨਹੀਂ ਸੀ ਵੀ ਲਵਾ ਇਹਦਾ ਵੀਜ਼ਾ, ਬੁਲਾਉਂਦੀ ਕਿਉਂ ਨਹੀਂ, ਅਸੀਂ ਨਹੀਂ ਸੀ ਕਿਹਾ ਉਹਨੂੰ। ਵਿਆਹ ਤੋਂ ਬਾਅਦ 'ਚ ਕੀ ਵਿਆਹ ਦਾ ਵੀ ਖਰਚ ਅਸੀਂ ਕੀਤਾ ਸੀ। ਅਸੀਂ ਸਿਰਫ 10 ਬੰਦੇ ਗਏ ਸੀ ਆਨੰਦ ਲੈਣ, ਜੋ ਵੀ ਖਰਚ ਹੋਇਆ ਸੀ ਸਾਡਾ ਹੀ ਹੋਇਆ ਸੀ। ਇਹਨੇ ਆਪਣੀ ਸੈਟਿੰਗ ਕੀਤੀ ਹੋਈ ਹੈ, ਜਿਹੜਾ ਉਹਦੇ ਨਾਲ ਮੁੰਡਾ ਕੋਈ ਇਹਨੂੰ ਲੈਣ ਗਿਆ ਸੀ ਨਾ ਏਅਰਪੋਰਟ ਤੋਂ ਬੇਟੇ ਨੂੰ, ਬਹੂ ਦੇ ਨਾਲ ਹੀ ਸਾਡੀ ਦੇ ਗਿਆ ਸੀ, ਕੁਲਵਿੰਦਰ ਕੌਰ ਦੇ ਨਾਲ ਹੀ, ਹਾਂ ਉਸੇ ਟਾਈਮ ਨਾਲ ਹੀ ਸੀ।
ਉਸੇ ਟਾਈਮ ਨਾਲ।
ਇਹਨੇ ਰਿਸੀਵ ਵੀ ਢੰਗ ਨਾਲ ਨਹੀਂ ਕੀਤਾ ਹੈਗਾ। ਆਪਾਂ ਆਪਣੇ ਦੋਸਤ ਨੂੰ ਵੀ ਘੁੱਟ ਕੇ ਜੱਫੀ ਪਾ ਕੇ ਮਿਲਦੇ ਹਾਂ, ਜਿਸ ਹਿਸਾਬ ਮੈਂ ਤੁਹਾਨੂੰ ਵੀਡੀਓ ਦਿਖਾਉਂਦੀ ਹਾਂ, ਇਹਨੇ ਬੇਟੇ ਦਾ ਇਹਨੇ ਜਲੂਸ ਕੱਢਿਆ ਏਅਰਪੋਰਟ 'ਤੇ।
ਪੰਜਾਬ ਦਾ ਇੱਕ ਨੌਜਵਾਨ ਨਮਰਿੰਦਰ ਸਿੰਘ ਜੋ ਕਿ ਆਸਟ੍ਰੇਲੀਆ ਗਿਆ ਸੀ ਆਪਣੀ ਧਰਮ ਪਤਨੀ ਕੋਲ ਔਰ ਉਸ ਦੀ ਮੌਤ ਹੋਈ ਹੈ। ਇੱਕ ਮਹੀਨੇ ਤੋਂ ਮਾਂ ਜਿਹੜੀ ਹੈ ਭਾਰਤ ਦੇ ਵਿੱਚ ਤੜਫ ਰਹੀ ਹੈ ਕਿ ਉਸ ਦੀ ਡੈੱਡ ਬੋਡੀ ਜਿਹੜੀ ਹੈ ਉਸ ਤੱਕ ਪਹੁੰਚ ਜਾਵੇ। ਪੂਰਾ ਮਾਮਲਾ ਕੀ ਹੈ ਸਮਝਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਔਰ ਸਭ ਤੋਂ ਹੈਰਾਨਗੀ ਦੀ ਗੱਲ ਇਹ ਹੈ ਕਿ ਜਿਨ੍ਹਾਂ ਦੇ ਪੁੱਤ ਦੀ ਇਹ ਮੌਤ ਹੋਈ ਹੈ, ਮਾਂ ਖੁਦ ਪੁਲਿਸ ਦੇ ਵਿੱਚ ਹੈ ਔਰ ਸਵਾਲ ਇਹ ਹੈ ਕਿ ਪੁਲਿਸ ਦੇ ਉੱਪਰ ਹੀ ਸਵਾਲ ਚੱਕੇ ਜਾ ਰਹੇ ਨੇ ਕਿ ਪੁਲਿਸ ਦੇ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਪੂਰਾ ਮਸਲਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪੂਰਾ ਮਸਲਾ ਕੀ ਹੈਗਾ। ਮੈਮ, ਹੱਥ ਦੇ ਵਿੱਚ ਇਹ ਤਸਵੀਰਾਂ ਲੈ ਕੇ ਬੈਠੇ ਹੋ, ਇਹ ਤਸਵੀਰਾਂ ਵਿਖਾਉਣ ਦਾ ਕਾਰਨ ਕੀ ਹੈ?
ਸਰ, ਬੇਟੇ ਦੀ ਮੈਰਿਜ ਹੋਈ ਸੀ 2018 ਦੇ ਵਿੱਚ ਕੁਲਵਿੰਦਰ ਕੌਰ ਨਾਲ, ਇਹ ਮਲੇਰਕੋਟਲਾ ਡਿਸਟ੍ਰਿਕਟ ਦੀ ਹੈ, ਬਦਰਾਮਾ ਪਿੰਡ ਹੈ ਇਹਦਾ। ਕੁੜੀ ਦਾ ਆਈਲੈਟਸ ਕੀਤੀ ਹੋਈ ਸੀ, ਬੇਟਾ ਵੀ ਬਾਹਰ ਜਾਣ ਦਾ ਚਾਹਵਾਨ ਸੀ, ਅਸੀਂ ਵੀ ਚਲੋ ਆਈਲੈਟਸ ਕੀਤੀ ਹੋਈ ਹੈ, ਅਸੀਂ ਮੈਰਿਜ ਇਹਨਾਂ ਨੇ ਬੜੀ ਜਲਦੀ ਹਫ਼ਤੇ ਕੁ ਦੇ ਵਿੱਚ ਹੀ ਕਰਤੀ, ਬਿਨਾਂ ਦਾਜ ਦਹੇਜ ਤੋਂ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ ਮੈਰਿਜ ਕੀਤੀ ਮੈਂ। ਅਤੇ 2019 ਦੇ ਵਿੱਚ ਅਸੀਂ ਇਹਦਾ ਵੀਜ਼ਾ ਲਵਾ ਤਾ, ਆਸਟ੍ਰੇਲੀਆ ਚਲੀ ਗਈ ਸਿਡਨੀ ਦੇ ਵਿੱਚ। 3 ਕੁ ਮਹੀਨੇ ਦੀ ਪ੍ਰੈਗਨੈਂਟ ਸੀਗੀ ਇਹ, ਉੱਥੇ ਬੇਟੀ ਹੋਈ ਅਤੇ ਮੇਰੇ ਸਿਸਟਰ ਰਹਿੰਦੇ ਨੇ ਮੈਲਬੌਰਨ, ਸਿਡਨੀ ਤੋਂ ਇਹਨੂੰ ਮੈਲਬੌਰਨ ਲੈ ਗਏ, ਉੱਥੇ ਬੇਟੀ ਹੋਈ। 2 ਕੁ ਮਹੀਨੇ ਦੀ ਗੁੜੀਆ ਹੋਈ ਅਤੇ ਮੇਰੇ ਕੋਲੇ ਛੱਡ ਗਈ ਹੈ ਇੱਕ ਮਹੀਨਾ ਰਹਿ ਕੇ। ਅਸੀਂ ਫਿਟਨੈਸ ਦਾ ਸਰਟੀਫਿਕੇਟ ਬਣਾ ਤਾ, ਲੈ ਕੇ ਚਲੀ ਗਈ, ਮੁੜ ਕੇ ਨਹੀਂ ਆਈ ਹੈਗੀ ਸਰ।
ਤੁਹਾਡੀ ਨੂੰਹ ਰਾਣੀ ਨਹੀਂ ਆਈ ਵਾਪਸ?
ਹਾਂ, ਮੁੜ ਕੇ ਵਾਪਸ ਨਹੀਂ ਆਈ ਨੂੰਹ ਰਾਣੀ।
ਫਿਰ ਬੇਟਾ ਕਿਵੇਂ ਪਹੁੰਚਿਆ ਤੁਹਾਡਾ?
ਬੇਟੇ ਦਾ ਉਹਨੇ TR ਦੇ ਵਿੱਚ ਉਹਦਾ ਆਪਣਾ ਵੀਜ਼ਾ ਖਤਮ ਹੋ ਗਿਆ ਸੀ, ਬ੍ਰਿਜਿੰਗ ਵੀਜ਼ੇ 'ਤੇ ਰਹਿ ਰਹੀ ਸੀ। ਦੁਬਾਰਾ ਜਦੋਂ ਉਹਨੇ TR ਪਾਈ ਆ, ਉਹਦੇ ਵਿੱਚ ਇਹਨੇ ਆਪਣੀ ਬੇਟੀ ਦਾ ਅਤੇ ਮੇਰੇ ਬੇਟੇ ਦਾ ਦੋਨਾਂ ਦਾ ਲਾਤਾ ਅਤੇ ਉਹਦੇ ਵਿੱਚ ਇਹਨਾਂ ਦਾ ਵੀਜ਼ਾ ਨਿਕਲਿਆ ਆ।
ਯਾਨੀ ਕਿ ਬੇਟਾ ਤੁਹਾਡਾ ਨੂੰਹ ਕੋਲ ਹੀ ਗਿਆ ਸੀਗਾ। ਕਿਹੜੀ ਤਰੀਕ ਨੂੰ ਗਿਆ ਸੀ?
ਨੂੰਹ ਕੋਲ ਗਿਆ ਸੀ, 11 ਫਰਵਰੀ ਨੂੰ ਗਿਆ ਸੀ, 11 ਫਰਵਰੀ ਨੂੰ ਗਿਆ ਸੀ।
ਤੇ ਉੱਥੇ ਜਾ ਕੇ ਅਜਿਹਾ ਕੀ ਹੁੰਦਾ ਕਿ ਜਿਹੜਾ ਤੁਸੀਂ ਇਹ ਤਸਵੀਰਾਂ ਲੈ ਕੇ ਬੈਠੇ ਹੋ ਔਰ ਬੱਚੇ ਦੀ ਮੌਤ ਹੋ ਰਹੀ ਹੈ?
ਸਰ, ਉੱਥੇ ਜਾ ਕੇ ਉਹਨੇ ਏਅਰਪੋਰਟ ਤੋਂ ਰਿਸੀਵ ਕੀਤਾ, ਰਿਸੀਵ ਕਰਕੇ ਇਹਨੂੰ ਹੋਰ ਹੀ ਕਿਤੇ ਛੱਡ ਆਈ, ਆਪਣੇ ਕੋਲ ਤਾਂ ਇਹਨੇ ਰੱਖਿਆ ਹੀ ਨਹੀਂ ਹੈਗਾ, ਕਿਸੇ ਮੁੰਡਿਆਂ ਦੇ ਕੋਲ ਛੱਡ ਆਈ ਹੈ ਵੀ ਇੱਥੇ ਤੂੰ ਰਹਿ ਆਪਣਾ। ਅਤੇ ਆਪਣੇ ਨਾਲ
ਮਤਲਬ ਆਪਣੇ ਨਾਲ ਨਹੀਂ ਰੱਖਿਆ? ਧਰਮ ਪਤਨੀ ਅਕਸਰ ਹੁੰਦਾ ਕਿ ਮੇਰਾ ਪਤੀ ਆਇਆ ਤਾਂ ਮੇਰੇ ਨਾਲ ਰਵੇ।
ਨਾ, ਆਪਣੇ ਨਾਲ ਨਹੀਂ ਰੱਖਿਆ ਇਹਨੇ, ਕਿਤੇ ਛੱਡਿਆ ਹੀ ਵੀ ਇੱਥੇ ਜਿਹੜਾ ਇਹ ਰੂਮ ਮੈਂ ਤੈਨੂੰ ਲੈ ਕੇ ਦਿੰਦੀ ਹਾਂ, ਇੱਥੇ ਇੱਕ ਹਫ਼ਤੇ ਦਾ ਹੀ ਮੈਂ ਰੈਂਟ ਦਿੱਤਾ, ਅੱਗੇ ਜੇ ਤੂੰ ਰਹਿਣਾ ਤਾਂ ਰੈਂਟ ਦੇ ਲਈ ਅਤੇ ਨਾਲੇ ਆਪਣੇ ਕੰਮ ਦਾ ਬੰਦੋਬਸਤ ਕਰ ਲੈ ਅਤੇ ਅੱਜ ਤੋਂ ਬਾਅਦ ਮੈਨੂੰ ਫੋਨ ਨਾ ਕਰੀਂ।
ਇਹ ਕਾਰਨ ਕੀ ਸੀਗਾ ਇਸ ਚੀਜ਼ ਦਾ? ਕੋਈ ਅਣਬਣ ਹੋਈ ਸੀ ਜਦੋਂ ਇੱਥੋਂ ਗਈ ਸੀਗੀ ਜਾਂ ਕੁਝ?
ਸਰ, ਇਹੀ ਤਾਂ ਸਾਨੂੰ ਸਮਝ ਨਹੀਂ ਆਉਂਦਾ ਵੀ ਸਾਨੂੰ ਮਾੜਾ ਮੋਟਾ ਦੱਸੇ ਤਾਂ ਸਹੀ ਵੀ ਸਾਡਾ ਕਸੂਰ ਕੀ ਹੈ, ਬੇਟੇ ਦਾ ਕੀ ਕਸੂਰ ਹੈ, ਮੇਰਾ ਕੀ ਕਸੂਰ ਹੈ, ਮੇਰੇ ਪਰਿਵਾਰ ਦਾ, ਸਾਨੂੰ ਦੱਸੇ ਤਾਂ ਸਹੀ ਵੀ ਕਿਉਂ ਉਹਨੇ ਐਡੀ ਜ਼ਿਆਦਤੀ ਬੇਟੇ ਨਾਲ ਕੀਤੀ। ਉਹਨੂੰ ਇੱਥੋਂ ਮੰਗਾਉਂਦੀ ਹੀ ਨਾ। ਅਸੀਂ ਤਾਂ ਕਹਿੰਦੇ, ਅਸੀਂ ਤਾਂ 5 ਸਾਲ ਹੋ ਗਏ ਸੀ, ਅਸੀਂ ਕਿਹਾ ਹੀ ਨਹੀਂ ਸੀ ਵੀ ਲਵਾ ਇਹਦਾ ਵੀਜ਼ਾ, ਬੁਲਾਉਂਦੀ ਕਿਉਂ ਨਹੀਂ, ਅਸੀਂ ਨਹੀਂ ਸੀ ਕਿਹਾ ਉਹਨੂੰ।
ਜਦੋਂ ਇੱਥੇ ਰਹਿੰਦਾ ਸੀ ਬੇਟਾ, ਰੋਜ਼ ਗੱਲ ਹੁੰਦੀ ਸੀ ਤੁਹਾਡੀ ਨੂੰਹ ਦੇ ਨਾਲ ਉਸਦੀ?
ਨਾ ਜੀ ਨਾ, ਰੋਜ਼ ਡੇਲੀ ਨਹੀਂ ਸੀ ਗੱਲ ਹੁੰਦੀ, ਅਤੇ ਕਦੀ ਕਦੀ ਮਹੀਨੇ ਦੇ ਵਿੱਚ ਕਦੀ ਇੱਕ ਵਾਰੀ ਗੱਲ ਕਰ ਲਈ, ਕਦੀ ਦੋ ਵਾਰੀ ਗੱਲ ਕਰ ਲਈ, ਮਾੜੀ ਮੋਟੀ ਜਿਹੀ ਕਰ ਲੈਣੀ ਬਸ। ਕਦੀ ਬੇਟੀ ਦਾ, ਗੁੜੀਆ ਦਾ ਪੁੱਛ ਲਿਆ, ਕਦੀ ਨਾ ਪੁੱਛਿਆ, ਬਸ ਐਵੇਂ ਜਿਹੀ ਕਰਦੀ ਸੀ ਉਹ। ਵੀ ਹੌਲੀ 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 ਵੱਧ ਗਿਆ, ਮਹੀਨੇ ਦੇ ਵਿੱਚ ਫਿਰ ਇੱਕ ਵਾਰੀ ਉਹ ਗੱਲ ਕਰਨ ਲੱਗੀ, ਮੈਂ ਬਿਜ਼ੀ ਹਾਂ, ਮੈਂ ਬਿਜ਼ੀ ਹਾਂ, ਸਟੱਡੀ ਕਰ ਰਹੀ ਹਾਂ। ਅਤੇ ਹੁਣ ਸਟੱਡੀ ਖਤਮ ਹੋ ਗਈ ਸੀ ਉਹਦੀ 5 ਸਾਲ ਦੀ, ਪਹਿਲਾਂ 3 ਸਾਲ ਦੀ ਸੀ, ਫਿਰ 2 ਸਾਲ ਦੀ ਉਹਨੇ ਹੋਰ ਕੀਤੀ।
ਜਦੋਂ ਬਾਹਰ ਭੇਜਿਆ ਤੇ ਤੁਸੀਂ ਸਾਰਾ ਕੁਝ ਖਰਚਾ ਕੀਤਾ ਸੀ ਵਿਆਹ ਤੋਂ ਬਾਅਦ?
ਸਰ, ਵਿਆਹ ਤੋਂ ਬਾਅਦ 'ਚ ਕੀ, ਵਿਆਹ ਦਾ ਵੀ ਖਰਚ ਅਸੀਂ ਕੀਤਾ ਸੀ। ਅਸੀਂ ਸਿਰਫ 10 ਬੰਦੇ ਗਏ ਸੀ ਆਨੰਦ ਲੈਣ, ਜੋ ਵੀ ਖਰਚ ਹੋਇਆ ਸੀ ਸਾਡਾ ਹੀ ਹੋਇਆ ਸੀ।
ਅੱਛਾ, ਤੇ ਹੁਣ ਜਦੋਂ ਉੱਥੇ ਬੇਟਾ ਗਿਆ, ਤੁਹਾਨੂੰ ਬੇਟੇ ਨੇ ਦੱਸਿਆ ਨਹੀਂ ਕਿ ਕੀ ਕੋਈ ਸਾਡੀ ਕੋਈ ਗੱਲਬਾਤ ਹੋਈ ਹੈ ਆਪਸ ਦੇ ਵਿੱਚ ਜਾਂ ਮੈਨੂੰ ਪਰਾਂ ਕਿਸ ਕਰਕੇ ਰੱਖ ਰਹੀ ਹੈਗੀ ਹੈ?
ਹਾਂ ਸਰ, ਉਹ ਕਿਸੇ ਉਹਨੇ ਆਪਣੀ ਸੈਟਿੰਗ ਕੀਤੀ ਹੋਈ ਹੈ। ਜਿਹੜਾ ਉਹਦੇ ਨਾਲ ਮੁੰਡਾ ਕੋਈ ਇਹਨੂੰ ਲੈਣ ਗਿਆ ਸੀ ਨਾ ਏਅਰਪੋਰਟ ਤੋਂ ਬੇਟੇ ਨੂੰ, ਬਹੂ ਦੇ ਨਾਲ ਹੀ ਸਾਡੀ ਦੇ ਗਿਆ ਸੀ, ਕੁਲਵਿੰਦਰ ਕੌਰ ਦੇ ਨਾਲ ਹੀ।
ਉਸੇ ਟਾਈਮ ਨਾਲ ਸੀ।
ਹਾਂ, ਉਸੇ ਟਾਈਮ ਨਾਲ ਹੀ ਸੀ। ਇਹਨੇ ਰਿਸੀਵ ਵੀ ਢੰਗ ਨਾਲ ਨਹੀਂ ਕੀਤਾ ਹੈਗਾ। ਆਪਾਂ ਆਪਣੇ ਦੋਸਤ ਨੂੰ ਵੀ ਘੁੱਟ ਕੇ ਜੱਫੀ ਪਾ ਕੇ ਮਿਲਦੇ ਹਾਂ, ਜਿਸ ਹਿਸਾਬ ਮੈਂ ਤੁਹਾਨੂੰ ਵੀਡੀਓ ਦਿਖਾਉਂਦੀ ਹਾਂ, ਇਹਨੇ ਬੇਟੇ ਦਾ ਇਹਨੇ ਜਲੂਸ ਕੱਢਿਆ ਏਅਰਪੋਰਟ 'ਤੇ। ਬਸ ਉੱਥੋਂ ਲਿਜਾ ਕੇ ਹੀ ਛੱਡਤਾ। ਕਹਿੰਦੀ ਮੈਂ ਕੰਮ 'ਤੇ ਚੱਲੀ ਹਾਂ, ਮੈਂ ਆਵਾਂਗੀ ਫਿਰ ਆਵਾਂਗੀ, ਐਵੇਂ ਕਹਿ ਕੇ ਚਲੀ ਗਈ, ਜਦੋਂ ਕਿ ਉਹ ਚੌਥੇ ਦਿਨ ਵਾਪਸ ਆਈ ਇਹਦੇ ਕੋਲ।
ਤੁਸੀਂ ਭਾਰਤ ਦੇ ਵਿੱਚ ਸੀਗੇ, ਤੁਸੀਂ ਉਹਨਾਂ ਦੇ ਮਾਪਿਓ ਨਾਲ ਗੱਲ ਕੀਤੀ ਹੋਣੀ ਕਿ ਕੀ ਹੋਇਆ?
ਸਰ, ਉਹਨਾਂ ਦੇ ਮਾਂ ਬਾਪ ਨਾਲ ਗੱਲ ਕੀਤੀ। ਮੇਰੇ ਕੋਲੇ ਮਾਂ ਆਈ ਸੀ ਉਹਦੀ, ਪੰਚਮੀ 'ਤੇ ਆਈ ਸੀ ਮੱਥਾ ਟੇਕਣ, ਮੇਰੇ ਕੋਲੇ ਆਈ ਅਤੇ ਦੱਸਿਆ ਮੈਂ ਉਹਨੂੰ ਸਾਰੀਆਂ ਗੱਲਾਂ। ਮੈਂ ਉਹਨੂੰ ਰੱਖ ਲਿਆ ਸੀ ਮੇਰੇ ਕੋਲੇ, ਮੈਂ ਕਿਹਾ ਤੂੰ ਅੱਜ ਰਹਿ ਅਤੇ ਸਵੇਰੇ ਮੈਂ ਤੇਰੀ ਗੱਲ ਕਰਾਵਾਂਗੀ, ਕਿਉਂਕਿ ਉਸ ਟਾਈਮ ਰਾਤ ਸੀ ਉੱਥੇ ਆਸਟ੍ਰੇਲੀਆ ਦੇ ਵਿੱਚ। ਮੈਂ ਕਿਹਾ ਮੈਂ ਤੇਰੀ ਸਵੇਰੇ ਗੱਲ ਕਰਾਵਾਂ ਅਤੇ ਬੇਟੇ ਨਾਲ ਤੁਸੀਂ ਗੱਲ ਕਰਕੇ ਜਾਇਓ। ਅਤੇ ਮੇਰੇ ਇੰਨਾ ਕਹਿਣ 'ਤੇ ਉਹ ਰਹਿ ਪਈ। ਅਤੇ ਜਦੋਂ ਬੇਟੇ ਨੇ ਦੱਸਿਆ ਸਾਰੀ ਗੱਲ ਵੀ ਮੇਰੇ ਨਾਲ ਐਵੇਂ ਕੀਤਾ ਕੁਲਵਿੰਦਰ ਨੇ, ਮੈਨੂੰ ਬੁਲਾਇਆ ਹੀ ਨਹੀਂ, ਮੇਰੇ ਕੋਲੇ ਆਈ ਨਹੀਂ, ਮੇਰਾ ਤਾਂ ਫੋਨ ਵੀ ਬਲੋਕ ਕਰਤਾ, ਕਿਸੇ ਹੋਰ ਮੁੰਡੇ ਨਾਲ ਗੱਲ ਕਰਦੀ ਆ, ਅੱਗੋਂ ਮੈਨੂੰ ਸੱਸ ਨੂੰ ਦੱਸੀ, ਹਾਂਜੀ।
ਇਹ ਸਾਰੀ ਗੱਲ ਤੁਸੀਂ ਨਵਿੰਦਰ ਦੀ ਸੱਸ ਨੂੰ ਦੱਸੀ?
ਮੈਂ ਸਰ 9:15 ਡਿਊਟੀ 'ਤੇ ਚਲੀ ਗਈ। ਮੈਂ ਕਿਹਾ ਮੇਰੇ ਆਉਣ 'ਤੇ ਤੁਸੀਂ ਚਲੇ ਜਾਓ। ਜਦੋਂ ਕਿ ਮੇਰੇ ਆਉਣ ਤੋਂ ਪਹਿਲਾਂ ਹੀ ਉਹਨੇ ਆਪਣੇ ਘਰ ਵਾਲੇ ਨੂੰ ਬੁਲਾ ਲਿਆ ਇੱਥੇ, ਸਹੁਰਾ ਸਾਹਿਬ।
ਸੋਹਰਾ ਸਾਹਿਬ ਉਸ
ਹਾਂਜੀ, ਮੇਰੇ ਬੇਟੇ ਦੇ ਸਹੁਰਾ ਸਾਹਿਬ ਵੀ ਮੇਰੇ, ਜਦੋਂ ਮੈਂ 2:30 ਵਜੇ ਆਈ ਨਾ ਡਿਊਟੀ ਤੋਂ, ਤਾਂ ਮੇਰੇ ਆਉਂਦੇ ਨੂੰ ਉਹਦਾ ਸਹੁਰਾ ਵੀ ਆਇਆ ਬੈਠਾ ਸੀ, ਦੋਨੋਂ ਜਾਣੇ ਬੈਠੇ ਸੀ। ਤਾਂ ਮੈਂ ਉਹਨਾਂ ਨੂੰ ਦੱਸਿਆ ਵੀ ਐਵੇਂ ਐਵੇਂ ਕਰਕੇ ਗੱਲ ਆ। ਮੈਂ ਗੱਲ ਵੀ ਕਰਵਾਈ ਫੋਨ 'ਤੇ। ਫੋਨ 'ਤੇ ਗੱਲ ਕਰਦੇ ਕਰਦੇ ਹੀ ਮੈਨੂੰ ਕੁਲਵਿੰਦਰ ਦੀ ਮਾਂ ਨੇ ਨਾ ਧੱਕਾ ਦੇ ਕੇ ਨੀਚੇ ਸੁੱਟਤਾ ਸਰ, ਮੇਰੇ ਗਲਾ ਘੁੱਟਤਾ। ਮੈਨੂੰ ਮਾਰਨ ਦੀ ਨੀਅਤ ਨਾਲ ਹੀ ਉਹਨਾਂ ਨੇ ਮੇਰੇ 'ਤੇ ਅਟੈਕ ਕੀਤਾ ਵੀ ਇਹਨੂੰ ਮਾਰ ਦਈਏ, ਉੱਧਰ ਮੁੰਡੇ ਨੂੰ ਮਾਰ ਦਾਂਗੇ।
ਉਸ ਵਕਤ ਘਰ ਦੇ ਵਿੱਚ ਤੁਸੀਂ ਦੋਨੋਂ ਹੀ ਸੀਗੇ?
ਸਰ, ਮੈਂ ਇਕੱਲੀ ਇਕੱਲੀ ਹੋਈ ਸੀ ਅਤੇ ਉਹਦੇ ਸੱਸ ਸਹੁਰਾ ਸੀ, ਹੋਰ ਕੋਈ ਨਹੀਂ ਸੀ ਘਰ ਦੇ ਵਿੱਚ।
ਅਟੈਕ ਕਿਉਂ ਕੀਤਾ ਤੁਹਾਡੇ ਤੇ, ਕਾਰਨ ਕੀ ਸੀ ਅਟੈਕ?
ਅਟੈਕ ਕੀਤਾ ਵੀ ਇਹਨੂੰ ਮਾਰ ਕੇ ਸੁੱਟ ਦਈਏ ਅਤੇ ਉੱਧਰ ਸਾਡੀ ਕੁੜੀ ਨੇ ਤਾਂ ਰਹਿਣਾ ਨਹੀਂ ਹੈਗਾ, ਉਹਦੇ ਨਾਲ ਵੀ ਇਹ ਸਾਨੂੰ ਤੰਗ ਪਰੇਸ਼ਾਨ ਕਰਨਗੇ।
ਇਸ ਦੇ ਵਿੱਚ ਕੋਈ ਮਾਮਲਾ ਦਰਜ ਨਹੀਂ ਹੋਇਆ?
ਮਾਮਲਾ ਦਰਜ ਹੋਇਆ ਸਰ, ਪਰ ਹੋਇਆ ਇੱਕ ਮਹੀਨੇ ਬਾਅਦ। ਬਹੁਤ ਜ਼ਿਆਦਾ ਮੈਂ ਮੁਲਾਜ਼ਮ ਹੁੰਦੇ ਹੋਏ ਵੀ ਮੈਂ ਮਿੰਨਤਾਂ ਤਰਲੇ ਕਰਦੇ ਰਹੇ, ਜਦੋਂ ਕਿ ਮੇਰੇ ਮੁਹੱਲੇ ਦੇ ਵੀ ਜਾਂਦੇ ਰਹੇ ਨਾਲ। ਅਸੀਂ MLA ਸਾਹਿਬ ਦੇ ਵੀ ਪੇਸ਼ ਹੋਏ ਵੀ ਬੜੀ ਮੁਸ਼ਕਲਾਂ ਦੇ ਨਾਲ ਹੀ ਇਹਨਾਂ ਨੇ 323, 324, 34 IPC 506 ਦਾ।
ਇੰਨਾ ਸੰਘਰਸ਼ ਕਿਉਂ ਕਰਨਾ ਪਿਆ ਔਰ ਕਿਹੜੇ ਵਿਧਾਇਕ ਨੂੰ ਤੁਸੀਂ ਮਿਲੇ ਸੀ?
ਸਰ, MLA ਸਾਹਿਬ ਆਪਣੇ ਪਠਾਨ ਮਾਜਰਾ ਸਾਹਿਬ ਨੂੰ ਮਿਲੇ ਸੀ। ਸਾਨੂੰ ਸੁਰਜਨ ਸਿੰਘ, ਮੈਨੂੰ ASI ਕਹਿੰਦਾ ਵੀ ਜਿੰਨੀ ਦੇਰ ਤੱਕ ਤੁਸੀਂ MLA ਸਾਹਿਬ ਨੂੰ ਨਹੀਂ ਮਿਲਦੇ, ਤੁਹਾਡਾ ਪਰਚਾ ਦਰਜ ਨਹੀਂ ਹੋਏਗਾ।
ਇਹ ਤੁਹਾਨੂੰ ਮਹਿਕਮੇ ਦੇ ਲੋਕ ਕਹਿ ਰਹੇ ਨੇ, ਤੁਸੀਂ ਮਹਿਕਮੇ ਦੇ ਨਾਲ ਸੰਬੰਧਿਤ ਹੋ, ਇਹ ਤੁਹਾਨੂੰ ASI ਕਹਿ ਰਹੇ ਨੇ ਕਿ ਤੁਸੀਂ MLA ਸਾਹਿਬ ਤੋਂ ਸਿਫਾਰਿਸ਼ ਲੈ ਕੇ ਆਓ।
ਸਰ, ਮਹਿਕਮੇ ਦਾ ਕੀ ਪੁੱਛਦੇ ਹੋ ਤੁਸੀਂ, ਪੁੱਛੋ ਹੀ ਨਾ ਕੁਛ ਬਸ। ਇਸ ਮਹਿਕਮੇ ਵਾਲੇ ਟੋਪਿਕ ਨੂੰ ਤੁਸੀਂ ਬੰਦ ਕਰ ਦਿਓ ਪਲੀਜ਼। ਅਤੇ ਵੀ ਮੈਨੂੰ ਇੰਨਾ ਪਰੇਸ਼ਾਨ ਕੀਤਾ ਸਨੌਰ ਥਾਣੇ ਵਾਲਿਆਂ ਨੇ।
ਤੁਸੀਂ ਵੱਡੇ ਅਫਸਰਾਂ ਨੂੰ ਇਹ ਧਿਆਨ ਦੇ ਵਿੱਚ ਲਈ ਗੱਲ?
ਮੈਂ ਅਫਸਰਾਂ ਦੇ ਪੇਸ਼ ਹੋਏ ਸਰ, ਮੈਂ ਡਿਪਟੀ ਸਾਹਿਬ ਦੇ ਗੁਰਪਾਲ ਗੁਰ ਕਿਹੜੇ ਨੇਗੇ ਆਪਣੇ ਗੁਰਪ੍ਰਤਾਪ ਸਿੰਘ, ਉਹਨਾਂ ਦੇ ਪੇਸ਼ ਹੋਏ। ਉਹਨਾਂ ਨੇ ਨੋਟਿਸ ਕੱਢਿਆ SHO ਨੂੰ ਵੀ ਆਪਣੇ ਮੁਲਾਜ਼ਮ ਦੇ ਨਾਲ ਐਵੇਂ ਹੋਇਆ ਅਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ। ਅਤੇ ਸਰ ਉਹਨਾਂ ਨੇ ਵੀ ਨਾ ਫਿਰ ਕੋਈ 15 ਦਿਨ ਕਾਰਵਾਈ ਕੀਤੀ। ਫਿਰ ਮੈਂ SP city ਸਾਹਿਬ ਦੇ ਪੇਸ਼ ਹੋਏ ਅਤੇ ਉਹਨਾਂ ਨੇ ਆਪਣੇ ਇਹ ਪਰਚਾ ਦਰਜ ਕਰਵਾਇਆ।
ਤੁਹਾਨੂੰ ਕਾਰਨ ਕੀ ਲੱਗਦਾ ਇਸ ਦੇ ਵਿੱਚ ਸੁਣਵਾਈ ਨਾ ਕਰਨਾ, ਇਸ ਦਾ ਪਿੱਛੇ ਦਾ ਕਾਰਨ ਕੀ ਹੈਗਾ? ਕਿਉਂਕਿ ਮੁਲਾਜ਼ਮ ਤੋਂ ਮੁਲਾਜ਼ਮ ਦੇ ਨਾਲ ਅਕਸਰ ਕਹਿੰਦੇ ਖੜ ਜਾਂਦਾ ਹੁੰਦਾ, ਲੇਕਿਨ ਇਹ ਨਾ ਕਾਰਵਾਈ ਕਰਨਾ, ਇਸ ਦਾ ਵੱਡਾ ਕਾਰਨ ਕੀ ਹੈ ਬੈਕ ਸਾਈਡ?
ਸਰ, ਇਹੀ ਹੁੰਦਾ ਵੀ ਮੁਲਾਜ਼ਮ ਤੋਂ ਅਸੀਂ ਕੁਛ ਲੈ ਨਹੀਂ ਸਕਦੇ, ਹੋਰ ਜਿਹੜਾ ਕੋਈ ਫਸਿਆ ਹੋਇਆ ਹੁੰਦਾ ਉਹਦੇ ਤੋਂ ਅਸੀਂ ਲੈ ਲਾਂਗੇ। ਮੈਂ ਤਾਂ ਸੱਚਾਈ 'ਤੇ ਖੜ੍ਹੀ ਹਾਂ ਨਾ।
ਤੁਹਾਨੂੰ ਸ਼ੱਕ ਹੈ ਕਿ ਦੂਸਰੀ ਪਾਰਟੀ ਤੋਂ ਪੈਸਾ ਲਿੱਤਾ?
ਬਿਲਕੁਲ 100%। ਮੇਰੇ ਨਾਲ ਮੇਰਾ ਪੂਰਾ ਮੁਹੱਲਾ ਖੜ੍ਹਾ, 25 ਬੰਦੇ ਖੜ੍ਹੇ ਨੇ, ਲੇਡੀਜ਼ ਖੜ੍ਹੀਆਂ, ਮੇਰੇ ਆਂਢੀ ਗੁਆਂਢੀ, ਜਦੋਂ ਕਿ ਆਪਣੀ ਆਂਢੀਆਂ ਗੁਆਂਢੀਆਂ ਨਾਲ ਕਿਸੇ ਨਾਲ ਬਣਦੀ ਨਹੀਂ। ਮੈਂ ਇੱਥੇ 12-14 ਸਾਲ ਹੋ ਗਏ ਮੈਨੂੰ ਰਹਿੰਦਿਆਂ ਨੂੰ ਸਰ, ਮੇਰੇ ਇੱਧਰ ਵਾਲੇ ਵੀ ਮੇਰੇ ਨਾਲ, ਇੱਧਰ ਵਾਲੇ ਵੀ ਮੇਰੇ ਨਾਲ, ਸਾਰਾ ਮੁਹੱਲਾ ਤੁਰਿਆ, ਪਰ ਮੇਰੇ ਮੁਲਾਜ਼ਮ ਮੇਰੇ ਨਾਲ ਨਹੀਂ ਲੱਗੇ। ਉਹਨਾਂ ਨੇ ਨਹੀਂ ਮੇਰੀ ਇੱਕ ਵੀ ਸੁਣੀ। ਮੁਹੱਲੇ ਵਾਲੇ ਵੀ ਮੈਨੂੰ ਕਹਿਣ ਲੱਗੇ ਵੀ ਕਮਾਲ ਹੈ, ਅਸੀਂ ਇਹ ਪਹਿਲਾ ਚਾਂਸ ਦੇਖ ਰਹੇ ਹਾਂ ਵੀ ਮੁਲਾਜ਼ਮ ਦੀ ਮੁਲਾਜ਼ਮ ਸੁਣ ਨਹੀਂ ਰਿਹਾ ਅਤੇ ਆਮ ਲੋਕਾਂ ਨੂੰ ਮੁਲਾਜ਼ਮ ਦੇ ਨਾਲ ਜਾਣਾ ਪੈਂਦਾ।
ਜਿਹੜਾ ਕੁੜੀ ਦਾ ਪਰਿਵਾਰ ਸੀਗਾ, ਕਿ ਉਹ ਪੈਸੇ ਵਾਲਾ ਸੀਗਾ, ਜਿਸ ਕਰਕੇ ਤੁਸੀਂ ਮੰਨਦੇ ਹੋ ਕਿ ਪੈਸਾ ਚੜ ਗਿਆ ਹੋਵੇ ਪ੍ਰਸ਼ਾਸਨ ਦੇ ਵਿੱਚ, ਜਿਸ ਕਰਕੇ ਇਹ ਅਣਗਹਿਲੀ ਹੋਈ ਜਾਂ ਲੇਟ ਕਰਿਆ ਪ੍ਰਸ਼ਾਸਨ ਨੇ ਪਰਚਾ?
ਬਿਲਕੁਲ ਜੀ, ਇਹੀ ਕਹਾਂਗੇ ਆਪਾਂ ਤਾਂ ਵੀ ਪੈਸਾ ਚੜ੍ਹ ਗਿਆ ਅਤੇ ਪਰਚਾ ਨਹੀਂ ਹੋਇਆ। ਜਦੋਂ ਕਿ ਮੇਰੀ ਕੰਡੀਸ਼ਨ ਇਹ ਸੀ, ਮੈਂ 3 ਦਿਨ ਰਜਿੰਦਰਾ ਦੇ ਵਿੱਚ ਹੋਸਪਿਟਲ ਪਈ ਰਹੀ ਹਾਂ। ਮੇਰੇ ਅਜੇ ਤੱਕ ਮੇਰੇ ਗਰਦਨ 'ਤੇ ਤੁਸੀਂ ਸਾਰੇ ਦੇਖ ਸਕਦੇ ਹੋ ਵੀ ਅਜੇ ਤੱਕ ਮੇਰੇ ਨਿਸ਼ਾਨ
ਜਦੋਂ ਤੁਹਾਡੇ ਤੇ ਅਟੈਕ ਕੀਤਾ ਤਦੋਂ ਉਹ ਦੋਨੋਂ ਇੱਥੋਂ ਫਰਾਰ ਹੋ ਗਏ ਸੀਗੇ, ਇੱਥੇ ਸੀ?
ਫੜ ਲਏ ਸੀ ਮੁਹੱਲੇ ਵਾਲਿਆਂ ਨੇ ਜੀ। ਮੈਂ ਚੀਕਾਂ, ਮੈਂ ਰੌਲਾ, ਮੇਰੀਆਂ ਰਗਾਂ ਬੈਠ ਗਈਆਂ ਸੀ, ਲੇਰਾਂ ਮਾਰ ਮਾਰ ਕੇ ਮੁਹੱਲਾ ਇਕੱਠਾ ਹੋਇਆ।
ਅਤੇ ਮੁਹੱਲੇ ਵਾਲਿਆਂ ਨੇ ਜਾਣ ਨਹੀਂ ਦਿੱਤੇ, ਫੜ ਲਏ ਵਿੱਚੇ ਉੱਥੇ।
ਮੌਕੇ ਤੇ ਗ੍ਰਿਫਤਾਰੀ ਵੀ ਤੁਸੀਂ
ਹਾਂ, ਮੌਕੇ 'ਤੇ ਫੜਾਏ, ਪੁਲਿਸ ਬੁਲਾ ਕੇ ਕੰਟਰੋਲ ਰੂਮ 'ਤੇ ਫੋਨ ਕੀਤਾ। ਆਉਣ ਜਾਣ ਵਾਲਿਆਂ ਨੇ, ਮੇਰੇ ਗੁਆਂਢੀਆਂ ਨੇ ਸਨੌਰ ਥਾਣੇ ਜਾ ਕੇ ਵੀ ਕੰਪਲੇਂਟ ਕੀਤੀ ਵੀ ਇਹ ਹਾਲ ਕੀਤਾ ਮੈਡਮ ਦਾ ਉਹਦੇ ਰਿਸ਼ਤੇਦਾਰਾਂ ਨੇ, ਵੀ ਤੁਸੀਂ ਆਓ, ਵੀ ਜਾ ਕੇ ਹੀ ਲਿਆਉਣ ਵਾਲਾ ਕੰਮ ਸੀ ਉਹਨਾਂ ਨੂੰ। ਆ ਕੇ ਲੈ ਗਏ ਅਤੇ ਲਿਜਾ ਕੇ ਰਾਤ ਨੂੰ 9-10 ਵਜੇ ਛੱਡਤਾ ਸ਼ਗਨ ਦੀ। ਉਹਨਾਂ ਨੂੰ ਕੁਛ ਹੋਇਆ ਵੀ ਨਹੀਂ, ਉਹਨਾਂ ਨੂੰ ਦਾਖਲ ਕਰਵਾਤਾ ਰਜਿੰਦਰਾ ਦੇ ਵਿੱਚ ਇਹਨਾਂ ਨੇ ਜਾ ਕੇ।
ਬਿਨਾਂ ਕਿਸੇ ਚੀਜ਼?
ਬਿਨਾਂ ਕਿਸੇ ਵਜ੍ਹਾ 'ਤੇ, ਹਾਂ, ਬਿਨਾਂ ਕੋਈ ਇੰਜਰੀ ਤੋਂ। ਜਦੋਂ ਕਿ ਉਹ ਦੋ ਜਾਣੇ ਨੇ, ਦੋਨੋਂ ਹੀ ਇੰਨੇ ਇੰਨੇ ਮੋਟੇ, 1.5 ਕੁਇੰਟਲ ਦਾ ਤਾਂ ਕੁੜੀ ਦਾ ਬਾਪ ਹੈਗਾ, ਤੁਸੀਂ ਦੇਖ ਸਕਦੇ ਹੋ ਉਹਨੂੰ, ਉਹਦੀਆਂ ਫੋਟੋਆਂ ਨੇ ਪਈਆਂ। ਅਤੇ ਮਾਂ 80-90 ਕਿੱਲੋ ਦੀ ਮਾਂ ਹੈ, ਜਿਹੜੇ ਮੇਰੇ ਉੱਪਰ ਬੈਠੇ ਸੀ, ਮੇਰੇ ਮੂੰਹ ਦੇ ਵਿੱਚ ਚੁੰਨੀ ਪਾ ਕੇ ਅਤੇ ਮੇਰਾ ਗਲਾ ਦਬਾ ਕੇ, ਅਜੇ ਤੱਕ ਮੇਰੇ ਨਿਸ਼ਾਨ ਨੇ ਅਤੇ ਮੇਰੇ ਇਹ ਗਲੇ 'ਤੇ ਸਵੈਲਿੰਗ ਵੀ ਹਲੇ ਮੇਰੇ ਵਿੱਚੋਂ ਨਹੀਂ ਗਈ।
ਫਿਰ ਮਾਮਲਾ ਕਦੋਂ ਦਰਜ ਹੋਇਆ ਤੁਹਾਡੇ ਐਮਐਲਏ ਦੀ ਸਿਫਾਰਿਸ਼ ਤੋਂ ਬਾਅਦ?
1 ਮਹੀਨਾ 10 ਦਿਨ ਬਾਅਦ।
ਜਦੋਂ ਸਿਫਾਰਿਸ਼ ਪਵਾਈ ਸੀ ਐਮਐਲਏ?
ਜਦੋਂ ਸਿਫਾਰਸ਼ ਪਵਾਈ, ਹਾਂਜੀ। ਫਿਰ ਵੀ ਉਹਨਾਂ ਨੇ ਆਪਣੇ ਬੇਟੇ ਨੂੰ ਕਿਹਾ, ਜਸ਼ਨ ਮੈਡਮ ਦੀ ਸੁਣੋ ਕੀ ਕਹਿੰਦੇ ਨੇ।
ਐਮਐਲਏ ਸਾਹਿਬ ਨੇ ਆਪਣੇ ਬੇਟੇ ਦੀ ਡਿਊਟੀ ਲਾਤੀ, ਨਾ ਕਿ ਤੁਹਾਡੀ ਗੱਲ ਸੁਣੀ।
ਹਾਂਜੀ ਹਾਂਜੀ, ਜੀ ਜੀ, ਪਰ ਬੋਲੇ ਥੋੜ੍ਹਾ ਜਿਹਾ ਹੋਰ ਹੀ ਸੀ ਅਤੇ ਪਰ ਆਪਣੇ ਬੇਟੇ ਨੂੰ ਕਹਿ ਹੱਸ ਕੇ ਕਿਹਾ ਉਹਨਾਂ ਨੇ।
ਤੁਹਾਨੂੰ ਕੁਝ ਗਲਤ ਬੋਲੇ?
ਮੈਨੂੰ ਬਹੁਤ ਹੀ ਫੀਲ ਹੋਇਆ ਵੀ ਮੈਨੂੰ ਆਉਣ ਦੀ ਕੀ ਲੋੜ ਪਈ ਸੀ ਇੱਥੇ, ਕੀ ਲੋੜ ਪਈ ਸੀ ਮੈਨੂੰ ਆਉਣ ਦੀ। ਇੰਨਾ ਮੈਨੂੰ ਉਹਨਾਂ ਦੇ ਦਫ਼ਤਰ ਜਾਣ 'ਤੇ ਮੈਨੂੰ ਫੀਲ ਹੋਇਆ, ਮੇਰੇ ਪਰਿਵਾਰ ਨੂੰ, ਮੇਰੇ ਨਾਲ ਜਾਣ ਵਾਲਿਆਂ ਨੂੰ।
ਇਹ ਸਾਰਾ ਪੂਰਾ ਮਾਮਲਾ ਜਿਹੜਾ ਹੈ ਬੇਟੇ ਦੀ ਮੌਤ ਤੋਂ ਪਹਿਲਾਂ ਦਾ ਹੈ?
ਮੌਤ ਤੋਂ ਪਹਿਲਾਂ ਦਾ ਜੀ, ਬਿਲਕੁਲ ਮੌਤ ਤੋਂ ਪਹਿਲਾਂ ਦਾ।
ਮੌਤ ਕਦੋਂ ਹੋਈ ਬੱਚੇ ਦੀ?
ਬੇਟੇ ਦੀ ਮੌਤ ਹੋਈ ਹੈ 25/5 ਨੂੰ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਨਾਲ ਮੁੰਡੇ ਜਿਹੜੇ ਰਹਿੰਦੇ ਸੀ ਉਹਨਾਂ ਦੇ ਵਿੱਚੋਂ ਸਰ ਕਿਸੇ ਨੇ ਫੋਨ ਕੀਤਾ ਸਵੇਰੇ 4 ਵਜੇ, ਕਹਿੰਦੇ ਆਂਟੀ ਜੀ ਐਵੇਂ ਐਵੇਂ ਕਰਕੇ ਆਹ ਗੱਲ ਹੋ ਗਈ ਵੀ ਨਿੰਦਰ ਤੇ ਸੁੱਤਾ ਪਿਆ ਹੀ ਰਹਿ ਗਿਆ, ਉੱਠਿਆ ਨਹੀਂ ਹੈਗਾ। ਮੈਂ ਕਿਹਾ ਵੀ ਤੁਸੀਂ ਹੋਸਪਿਟਲ ਲੈ ਜਾਓ। ਕਹਿੰਦੇ ਹੋਸਪਿਟਲ ਹੀ ਆ ਅਸੀਂ, ਐਂਬੂਲੈਂਸ ਲੈ ਆ ਗਏ ਸੀ, ਲੈ ਗਏ ਫਿਰ ਵਿੱਚ ਪਾ ਕੇ। ਮੈਂ ਕਿਹਾ ਉਹਦੇ ਘਰ ਵਾਲੀ ਨੂੰ ਫੋਨ ਕਰਨਾ ਸੀ, ਕਹਿੰਦੇ ਉਹਨੇ ਫੋਨ ਨਹੀਂ ਚੱਕਿਆ ਸਾਡਾ। ਪੁਲਿਸ ਨੇ ਜਦੋਂ ਆਈ ਉਹਨਾਂ ਨੇ ਫੋਨ ਕੀਤਾ ਅਤੇ ਫੋਨ ਚੱਕ ਲਿਆ, ਫਿਰ ਆ ਗਈ ਸੀ ਵੀ ਉਹ ਸਾਈਨ ਕਰਕੇ ਚਲੀ ਗਈ ਆ ਵੀ ਮੇਰਾ ਇਹਦੇ ਨਾਲ ਕੋਈ ਲੈਣ ਦੇਣ ਹੈ ਨਹੀਂ।
ਪੈਰਵਾਈ ਨਹੀਂ ਕੀਤੀ ਇਸ ਪੂਰੇ ਮਾਮਲੇ?
ਕੋਈ ਪੈਰਵਾਈ ਨਹੀਂ ਕੀਤੀ ਸਰ। ਮੇਰੇ ਸਿਸਟਰ ਰਹਿੰਦੇ ਨੇ ਮੈਲਬੌਰਨ, ਉਹਨਾਂ ਦੇ ਬੇਟੇ ਨੇ ਸਾਰੀ ਪੈਰਵਾਈ ਕੀਤੀ ਹੈ। ਇੱਧਰ ਭੇਜਣ ਦਾ ਵੀ ਖਰਚਾ ਉਹਨਾਂ ਨੇ ਕੀਤਾ, $15,000। ਇੱਕ ਮੇਰੇ ਸਿਸਟਰ ਕੈਨੇਡਾ ਰਹਿੰਦੇ ਨੇ ਸਰ, ਸਰੀ 'ਚ, ਅੱਧਾ ਪੈਸਾ ਉਹਨਾਂ ਨੇ ਲਾਇਆ, ਅੱਧਾ ਇਹ ਮੇਰੇ ਮੈਲਬੌਰਨ ਵਾਲਿਆਂ ਨੇ ਲਾਇਆ, ਤਾਂ ਜਾ ਕੇ ਮੇਰੇ ਬੇਟੇ ਦੀ ਡੈੱਡ ਬੋਡੀ ਕੱਲ੍ਹ ਆ ਰਹੀ ਹੈ।
ਮੈਮ, 25 ਤਰੀਕ ਨੂੰ ਡੈਥ ਹੋਈ ਪਿਛਲੇ ਮਹੀਨੇ ਦੀ, ਯਾਨੀ ਕਿ ਜੁਲਾਈ ਅਗਸਤ ਦੇ 25 ਮਹੀਨੇ ਜਿਹੜੀ ਮੌਤ ਹੋਈ ਹੈਗੀ ਆ, ਇਸ ਦੇ ਵਿਚਾਲੇ ਤੁਹਾਡੀ 23 ਜਾਂ 24 ਨੂੰ ਗੱਲ ਹੋਈ ਸੀ ਬੱਚੇ ਨਾਲ?
23 ਤਰੀਕ ਨੂੰ ਹਾਂਜੀ, ਜਿਸ ਦਿਨ ਆਪਣੇ PM ਸਾਹਿਬ ਆਏ ਨੇ ਮੋਦੀ ਜੀ, ਉਸ ਦਿਨ ਮੇਰਾ ਨਾਕਾ ਲੱਗਿਆ ਹੋਇਆ ਸੀਗਾ ਨਾਭਾ ਰੋਡ 'ਤੇ, ਉੱਥੇ ਮੇਰੀ ਗੱਲ ਹੋਈ ਆ। ਮੈਨੂੰ 4:30 ਵਜੇ ਬੇਟੇ ਦਾ ਫੋਨ ਆਉਂਦਾ, ਉੱਧਰ 10, 10:30 ਦਾ ਟਾਈਮ ਹੋਏਗਾ, 6 ਕੁ ਘੰਟੇ ਦਾ ਫਰਕ ਆ। ਸੌਣ ਦਾ ਟਾਈਮ ਸੀ। ਮੰਮਾ ਕਿਵੇਂ ਹੋ? ਮੈਂ ਕਿਹਾ ਠੀਕ ਆ ਬੇਟੇ, ਇੱਥੇ ਸੁਣਦਾ ਨਹੀਂ, ਕਿਸਾਨਾਂ ਦਾ ਧਰਨਾ ਲੱਗਿਆ ਹੋਇਆ। ਅਤੇ ਮੈਨੂੰ ਕੁਲਵਿੰਦਰ ਕਹਿੰਦੀ ਆ, ਆਪਣੀ ਘਰਵਾਲੀ ਦਾ ਨਾਂ ਲੈ ਕੇ ਕਹਿੰਦਾ ਮੈਨੂੰ ਡਿਵੋਰਸ ਦੇ ਦੇ, ਨਹੀਂ ਮੈਂ ਤੈਨੂੰ ਡਿਪੋਰਟ ਕਰਾ ਦਾਂਗੀ, ਮੈਂ ਪੁਲਿਸ ਨੂੰ ਚੁਕਵਾ ਦੂੰ। ਅਤੇ ਜਾਂ $1000 ਮੈਨੂੰ ਹਫ਼ਤੇ ਦਾ ਦਿਆ ਕਰ, 1000 ਪੈਸੇ ਦੀ ਮੰਗ ਕਰ ਰਹੀ ਸੀ ਉਹਦੇ ਤੋਂ।
ਪੈਸੇ ਦੀ ਮੰਗ ਕਰ ਰਹੀ ਸੀ।
ਹਾਂ, ਉਹਦੇ ਨਾਲ ਡਿਵੋਰਸ ਮੰਗ ਰਹੀ ਸੀ।
ਡਿਵੋਰਸ ਕੇਸ ਮੰਗ ਲਿਆ ਸੀ ਉਸਨੇ, ਡਿਵੋਰਸ ਮੰਗ ਲਿਆ।
ਹਾਂਜੀ, ਮੈਨੂੰ ਡਿਵੋਰਸ ਦੇ ਦਿਓ, ਡਿਵੋਰਸ। ਅਸੀਂ ਕਿਹਾ ਵੀ ਅਸੀਂ ਕਿਉਂ ਡਿਵੋਰਸ ਦੇਈਏ, ਤੂੰ ਪਾ ਲਾ, ਅਸੀਂ ਸਾਈਨ ਕਰ ਦਾਂਗੇ। ਜੇ ਤੂੰ ਡਿਵੋਰਸ ਚਾਹੁੰਦੀ ਹੈ ਤਾਂ ਤੂੰ ਕਰ ਲੈ ਨਾ, ਅਸੀਂ ਤਾਂ ਡਿਵੋਰਸ ਵਾਸਤੇ ਤਾਂ ਅਸੀਂ 30 ਲੱਖ ਲਾਇਆ ਨਹੀਂ, ਸਾਡੀ ਕਿਹੜਾ ਕੰਟੈਕਟ ਮੈਰਿਜ ਸੀ। ਬੇਟੀ ਹੈ 5 ਸਾਲ ਦੀ ਸਰ, ਕੰਨਿਆ ਦੀ ਵੀ ਆ ਭੋਰਾ, ਪਰ ਜਿਹੜੀ ਮੇਰੇ ਕੋਲੇ 2 ਮਹੀਨੇ ਦੀ ਸੁੱਟ ਕੇ ਚਲੀ ਗਈ ਸੀ, ਹੁਣ 5 ਸਾਲ ਦੀ ਹੋ ਗਈ ਆ ਉਹ। ਜਿਹਨੂੰ ਮੈਂ ਜਾਂ 2004 ਦੇ ਵਿੱਚ ਮੇਰੇ ਘਰ ਵਾਲੇ ਦੀ ਡੈਥ ਹੋਈ ਆ, ਮੈਂ ਕਿੰਨੀ ਮੁਸ਼ਕਿਲ ਨਾਲ ਆਪਣੇ ਬੱਚੇ ਪਾਲੇ।
ਉਹਨਾਂ 5 ਸਾਲਾਂ ਦੇ ਵਿੱਚ ਕਦੀ
ਵੀ ਸਾਡੀ ਕੋਈ ਨਾ ਕੋਈ ਸੁਣਵਾਈ ਤਾਂ ਹੋਣੀ ਚਾਹੀਦੀ। ਜੇ ਅਸੀਂ ਮਹਿਕਮੇ ਦੇ ਵਿੱਚ ਆ ਕੇ ਕੋਈ ਗਲਤੀ ਥੋੜ੍ਹੀ ਨਾ ਕਰ ਲਈ, ਅਸੀਂ ਕੋਈ ਕ੍ਰਾਈਮ ਥੋੜ੍ਹੀ ਕੀਤਾ। ਜਿਹੜੇ ਕ੍ਰਾਈਮ ਕਰਦੇ ਨੇ ਉਹਨਾਂ ਨਾਲ ਇਹੋ ਜਿਹਾ ਕਰਨਾ ਚਾਹੀਦਾ। ਸਾਡੀ ਇੰਨੇ ਸਾਲਾਂ ਦੇ ਵਿੱਚ ਕੋਈ ਮੇਰੇ ਬੱਚਿਆਂ ਦੀ ਜਾਂ ਕੋਈ ਮੇਰੀ ਗਲਤੀ ਹੈਗੀ, ਸਾਡੇ 'ਤੇ ਕੋਈ ਪਰਚਾ ਹੈਗਾ, ਸਾਡੇ ਕੱਢ ਕੇ ਮੂਹਰੇ ਧਰ ਦੇਣ ਵੀ ਤੁਸੀਂ ਆਹ ਬੜਾ ਵੱਡਾ ਕ੍ਰਾਈਮ ਕੀਤਾ, ਤੁਹਾਡੀ ਹੈਲਪ ਅਸੀਂ ਤਾਂ ਨਹੀਂ ਕਰਦੇ। ਪਰ ਮੇਰਾ ਰਿਕਾਰਡ ਕਰਦੇ ਨੇ SSP ਸਾਹਿਬ ਵੀ, ਮੈਨੂੰ ਸਪੈਸ਼ਲ ਡਿਊਟੀ 'ਤੇ ਮਿਲ ਕੇ ਵੀ ਜਾਂਦੇ ਨੇ, ਮਨਜੀਤ ਮੈਡਮ ਤੁਸੀਂ ਪੂਰਾ ਧਿਆਨ ਰੱਖਣਾ, ਤੁਸੀਂ CIA staff. ਮੇਰੇ SHO ਸਾਹਿਬ ਸ਼ਮਿੰਦਰ ਸਿੰਘ ਜੀ ਵੀ ਮੇਰਾ ਬਹੁਤ ਰਿਕਾਰਡ ਕਰਦੇ ਨੇ, ਕਿਉਂਕਿ ਜਦੋਂ ਵੀ ਉਹ ਮੈਨੂੰ ਕਹਿੰਦੇ ਨੇ ਡਿਊਟੀ ਆਉਣਾ, 5 ਮਿੰਟ 10 ਮਿੰਟ ਮੈਂ ਉਹਨਾਂ ਦੇ ਟਾਈਮ ਤੋਂ ਇਨ ਟਾਈਮ ਹੀ ਮੈਂ ਉੱਥੇ ਪਹੁੰਚ ਜਾਂਦੀ ਹਾਂ।
ਮੈਮ, ਅਖੀਰ ਦੇ ਵਿੱਚ ਇੱਕ ਸਵਾਲ ਹੈਗਾ, ਤੁਹਾਨੂੰ ਕਿਤੇ ਕੋਈ ਡਰ ਤਾਂ ਨਹੀਂ ਕਿ ਕੱਲ੍ਹ ਨੂੰ ਮੇਰੇ 'ਤੇ ਕੋਈ ਕਾਰਵਾਈ ਨਾ ਹੋ ਜਾਵੇ, ਜਾਂ ਉਸ ਚੀਜ਼ ਦਾ ਕਿ ਕੋਈ ਪ੍ਰਸ਼ਾਸਨ ਮੇਰੇ 'ਤੇ ਨਾ ਕਾਰਵਾਈ ਕਰ ਦੇਵੇ, ਮੇਰੀ ਜੌਬ 'ਤੇ ਨਾ ਗੱਲ ਆ ਜਾਵੇ?
ਸਰ, ਮੇਰਾ 28 ਸਾਲ ਦਾ ਬੇਟਾ ਤੁਰ ਗਿਆ, ਇਸ ਤੋਂ ਵੱਡੀ ਮੇਰੇ 'ਤੇ ਹੋਰ ਕੀ ਕਾਰਵਾਈ ਹੋਏਗੀ? ਕਿਹੜਾ ਮੇਰੇ 'ਤੇ ਪਹਾੜ ਸੁੱਟਣਾ, ਜਿਹਨੇ ਵੀ ਸੁੱਟ ਦੇ ਵੀ ਮੈਂ ਤੇ ਮਰੀ ਹੋਈ ਹੋਈ ਹਾਂ ਹੁਣ। ਕੋਈ ਗੱਲ ਨਹੀਂ, ਜਿਹੜਾ ਵੀ ਕੁਛ ਹੁੰਦਾ ਦੇਖੀ ਜਾਏਗਾ। ਮਹਿਕਮੇ ਨੂੰ ਵੀ ਤਾਂ ਪਤਾ ਹੀ ਹੈ, ਜਿਹਨੇ ਆਪਦਾ ਐਡਾ ਜਵਾਨ ਪੁੱਤ ਖੋਤਾ, ਇਸ ਤੋਂ ਵੱਧ ਹੋਰ ਕਿਸੇ ਨੂੰ ਕੀ ਤਕਲੀਫ ਹੋਏਗੀ ਮਾਂ ਤੋਂ ਬਿਨਾਂ।
ਮਾਤਾ, ਤੁਸੀਂ ਹੌਸਲਾ ਰੱਖੋ ਤੇ ਮੰਗ ਹੁਣ ਇਹੀ ਚੱਲ ਰਹੀ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈਗੀ ਹੈ। ਜਿਹੜੀ ਕੁੜੀ ਨੇ ਪੈਸੇ ਲਗਵਾ ਕੇ ਜਦੋਂ ਬਾਹਰ ਗਈ, ਜਦੋਂ ਬਾਹਰ ਪੁੱਤ ਪਹੁੰਚਿਆ, ਆਪਣੀ ਵਹੁਟੀ ਕੋਲ ਪਹੁੰਚਿਆ, ਤਾਂ ਉਸ ਦੌਰਾਨ ਉਸ ਦੀ ਵਹੁਟੀ ਨੇ ਨਾ ਤਾਂ ਉਸ ਨੂੰ ਚੰਗੀ ਤਰ੍ਹਾਂ ਜਿਹੜਾ ਉਸ ਦੇ ਨਾਲ ਵਤੀਰਾ ਕੀਤਾ। ਇਹ ਮਾਂ ਦੇ ਇਲਜ਼ਾਮ ਨੇ। ਔਰ ਖਾਸ ਤੌਰ ਤੇ ਜਦੋਂ ਇਹ ਪੂਰੀ ਮੌਤ ਆਸਟ੍ਰੇਲੀਆ ਦੇ ਵਿੱਚ ਹੋਈ ਹੈ, ਹਾਲਾਂਕਿ ਇਨਵੈਸਟੀਗੇਸ਼ਨ ਉੱਥੇ ਵੀ ਚੱਲ ਰਹੀ ਹੈ, ਲੇਕਿਨ ਮਾਂ ਦੇ ਵੱਲੋਂ ਅਪੀਲ ਜ਼ਰੂਰ ਕੀਤੀ ਜਾ ਰਹੀ ਹੈ ਕਿ ਉਸ ਦੇ ਵਿੱਚ ਪੰਜਾਬ ਦੀ ਪੁਲਿਸ ਨੂੰ ਵੀ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈਗੀ ਹੈ ਔਰ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਬਰੀਕੀ ਦੇ ਨਾਲ ਹੋਣੀ ਚਾਹੀਦੀ ਹੈ। ਔਰ ਕੱਲ੍ਹ ਇੱਕ ਮਹੀਨੇ ਬਾਅਦ ਨਵਿੰਦਰ ਦੀ ਜਿਹੜੀ ਹੈ ਮ੍ਰਿਤਕ ਦੇਹ ਉਹ ਆਪਣੇ ਪਿੰਡ ਮਲੇਰਕੋਟਲਾ ਦੇ ਕੋਲ ਜਿਹੜੀ ਉਹ ਪਹੁੰਚ ਰਹੀ ਹੈਗੀ ਹੈ ਔਰ ਪਰਿਵਾਰ ਇੱਕ ਮਹੀਨੇ ਤੋਂ ਇਸ ਦੀ ਲੜਾਈ ਲੜ ਰਿਹਾ ਸੀ ਕਿ ਜਿਹੜੀ ਮ੍ਰਿਤਕ ਦੇਹ ਉਹ ਜਲਦ ਤੋਂ ਜਲਦ ਪਰਿਵਾਰ ਤੱਕ ਪਹੁੰਚੇ। ਕੈਮਰਾ ਪਰਸਨ ਰਵੀ ਜੱਪਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.